ਮਾਪਿਆਂ ਨੇ ਆਪਣੇ ਬੱਚੇ ਨੂੰ ਸਕੂਲ ਦੇ ਵਿੱਚ ਭੇਜਿਆ, ਇਹ ਖਬਰ ਸਾਹਮਣੇ ਆ ਗਈ ਕਿ ਉਸ ਸਕੂਲ ਨੂੰ ਧਮਕੀ ਭਰੀ ਈਮੇਲ ਭੇਜੀ ਗਈ ਹੈ। ਸੁਭਾਵਿਕ ਹੈ ਕਿ ਉਹ ਦਹਿਸ਼ਤ ਦਾ ਮਾਹੌਲ ਮਾਪਿਆਂ ਦੇ ਵਿੱਚ ਹੀ ਬਣਦਾ ਹੈ। ਕਈ ਕੋਰਟ ਕੰਪਲੈਕਸ, ਸਕੱਤਰੇਤ ਨੂੰ ਇਸ ਤਰੀਕੇ ਦੀ ਧਮਕੀ ਭਰੀ ਈਮੇਲ ਭੇਜੀ ਜਾਂਦੀ ਹੈ। ਕਿ ਇਹਦੇ ਪਿੱਛੇ ਕੀ ਲੱਗਦਾ ਤੁਹਾਨੂੰ, ਕਿਉਂਕਿ ਇਹ ਬਹੁਤ ਕੰਟੀਨਿਊਟੀ ਦੇ ਵਿੱਚ ਸਾਰਾ ਕੁਝ ਹੋ ਰਿਹਾ?
ਇਹਦੇ ਵਿੱਚ ਵੀ ਇੱਕ ਪੋਲੀਟੀਕਲ ਡਿਜ਼ਾਈਨ ਹੈ ਜਿਹੜਾ ਉਹ ਚੱਲ ਰਿਹਾ। 90% ਮੋਡਰੇਟ ਨੇ, ਕੋਈ ਨਹੀਂ ਚਾਹੁੰਦਾ ਹੈਗਾ ਵੀ ਮਾਹੌਲ ਖਰਾਬ ਹੋਵੇ। ਉਹ ਪੋਲਰਾਈਜੇਸ਼ਨ ਹੋਣੀ ਹੈ। ਪੋਲਰਾਈਜੇਸ਼ਨ ਪਹਿਲਾਂ ਹੁੰਦੀ ਸੀ ਕਾਂਗਰਸ ਦੇ ਪਿੱਛੇ, ਹੁਣ ਉਹ ਪੋਲਰਾਈਜੇਸ਼ਨ, ਡਰ ਦੀ ਪੋਲਰਾਈਜੇਸ਼ਨ ਹੈ ਜਿਹੜੀ, ਉਹ ਕਾਂਗਰਸ ਓਨੇ ਜੋਗੀ ਰਹੀ ਨਹੀਂ ਹੈਗੀ, ਉਹ ਪੋਲਰਾਈਜੇਸ਼ਨ ਹੁੰਦੀ ਹੈ ਬੀਜੇਪੀ ਦੇ ਮਗਰ।
ਬੀਬੀ ਰਜਿੰਦਰ ਕੌਰ ਭੱਠਲ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਉਸ ਵੇਲੇ ਦੇ ਕਈ ਅਫਸਰ ਅਧਿਕਾਰੀਆਂ ਦੇ ਵੱਲੋਂ ਉਹਨਾਂ ਨੂੰ ਪ੍ਰਪੋਜ਼ਲ ਦਿੱਤਾ ਗਿਆ ਕਿ ਤਿੰਨ ਚਾਰ ਟ੍ਰੇਨਾਂ ਦੇ ਵਿੱਚ ਬੰਬ ਧਮਾਕੇ ਕਰਾਉਂਦੇ, ਇਸ ਤਰੀਕੇ ਦੇ ਨਾਲ ਮਾਹੌਲ ਪੈਦਾ ਕਰਦੇ ਆ ਤੇ ਸਰਕਾਰ ਪੀੜ ਹੋ ਜਾਊ।
ਮੈਨੂੰ ਲੱਗਦਾ ਕਾਂਗਰਸ ਪਾਰਟੀ ਨੇ ਉਸ ਸਲਾਹ ਦੇ ਉੱਪਰ ਗੌਰ ਹੈ ਜਿਹੜੀ ਉਹ ਸ਼ਾਇਦ 20 ਸਾਲ ਬਾਅਦ 2017 ਦੀ ਇਲੈਕਸ਼ਨਾਂ ਦੇ ਵਿੱਚ ਕਰਾ ਲਈ, ਮੌੜ ਬੰਬ ਬਲਾਸਟ ਤੋਂ ਮਗਰੋਂ।
Punjab ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਕਹਿ ਰਹੇ ਨੇ ਕਿ ਅਸੀਂ ਤਾਂ 70 ਤੋਂ 80 ਨੌਜਵਾਨ ਜਿਨ੍ਹਾਂ ਨੇ ਕਿ ਪਹਿਲਾਂ ਕਦੇ ਐਮਐਲਏ ਦੀ ਚੋਣ ਨਹੀਂ ਲੜੀ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਾਂਗੇ।
ਇਹਨਾਂ ਚੋਂ ਕਿਸੇ ਦੀ ਵੀ ਕਹੀ ਹੋਈ ਗੱਲ ਦੀ ਕੋਈ ਵੈਲਿਊ ਨਹੀਂ ਹੁੰਦੀ ਹੈਗੀ।
ਤੁਸੀਂ ਉਹ ਬਿਆਨ ਰਾਜਾ ਵੜਿੰਗ ਸਾਹਿਬ ਦਾ ਸੁਣਿਆ ਹੋਵੇਗਾ, ਹੋਰਨਾਂ ਧਿਰਾਂ ਦੇ ਵੱਲੋਂ ਮੰਗ ਕੀਤੀ ਜਾਂਦੀ ਹੈ।
ਬਾਹਰੋਂ ਪੰਜਾ 48,000 ਰੁਪਇਆ ਲੈਣਾ ਹੈ।
ਤੁਸੀਂ ਹੱਸਣ ਲੱਗ ਪਏ ਉਹਨਾਂ ਦੇ ਬਿਆਨ ਤੇ।
ਅੱਛਾ, ਜਦੋਂ ਉਹਨਾਂ ਦਾ ਬਿਆਨ ਸੁਣਿਆ ਤੁਸੀਂ ਨੱਸੇ ਸੀਗੇ ਤੇ ਫਿਰ ਤੁਸੀਂ ਮੈਨੂੰ ਕਿਉਂ ਰੋਕੀ ਜਾਂਦੇ ਹੋ?
ਹਾਸਾ ਤੇ ਸਾਰਿਆਂ ਨੂੰ ਆਇਆ ਉਹ ਤੇ। ਅਕਾਲੀ ਦਲ ਬਹੁਤ ਪੱਬਾਂ ਭਾਰ ਨਜ਼ਰ ਆ ਰਿਹਾ, ਤਾਂ ਕਹਿ ਰਹੇ ਕਿ ਡਾਇਨਾਸੌਰ ਵੀ ਆ ਰਹੇ ਤੇ ਅਕਾਲੀ ਦਲ ਵੀ 27 ਦੇ ਵਿੱਚ ਵਾਪਸੀ ਕਰ ਰਿਹਾ। ਲਾਅ ਐਂਡ ਆਰਡਰ ਦਾ ਮਸਲਾ ਲਗਾਤਾਰ ਵਿਰੋਧੀਆਂ ਦੇ ਵੱਲੋਂ ਚੁੱਕਿਆ ਜਾਂਦਾ, ਸਰਕਾਰ ਨੂੰ ਨਿਸ਼ਾਨੇ ਤੇ ਲਿਆ ਜਾਂਦਾ ਹੈ।
ਅਮਿਤ ਸ਼ਾਹ ਜੀ ਉਹਨਾਂ ਨੇ ਇੱਕ ਚਿੱਠੀ ਕੱਢੀ ਹੋਈ ਹੈ, ਉਹ ਉੱਥੋਂ ਲਾਰੈਂਸ ਨੂੰ ਕਿਸੇ ਦੂਜੀ ਸਟੇਟ ਦੇ ਵਿੱਚ ਇਨਵੈਸਟੀਗੇਸ਼ਨ ਲਈ ਨਹੀਂ ਭੇਜਣਾ ਹੈਗਾ। ਤੁਸੀਂ ਉੱਥੇ ਬਿਠਾ ਰੱਖਿਆ, ਸੰਭਾਲ ਰੱਖਿਆ ਤੇ ਉਹ ਅਗਲਾ ਸਿੰਡੀਕੇਟ ਚਲਾ ਰਿਹਾ।
ਤੁਹਾਡਾ ਸਿੱਧਾ ਕਹਿਣਾ ਕਿ ਬੀਜੇਪੀ ਪੁਸ਼ਤਪਨਾਹੀ ਕਰ ਰਹੀ ਹੈ ਲਾਰੈਂਸ ਬਿਸ਼ਨੋਈ?